ਫਗਵਾੜਾ ਦੇ ਨਜ਼ਦੀਕੀ ਪਿੰਡ ਮਸਤ ਨਗਰ ਵਿਖੇ ਚੋਰਾਂ ਵੱਲੋਂ ਇੱਕ ਘਰ ਨੂੰ ਨਿਸ਼ਾਨਾ ਬਣਾ ਕੇ ਚੋਰੀ ਦੀ ਸਫਲ ਵਾਰਦਾਤ ਨੂੰ ਅੰਜਾਮ ਦਿੱਤਾ ਗਿਆ ਹੈ। ਇਸ ਸੰਬੰਧੀ ਗੱਲਬਾਤ ਕਰਦੇ ਪੀੜਤ ਮਹਿਲਾ ਆਸ਼ਾ ਰਾਣੀ ਅਤੇ ਪਿੰਡ ਵਾਸੀ ਹਰਪ੍ਰੀਤ ਸਿੰਘ ਨੇ ਦੱਸਿਆ ਕਿ ਉਹ ਜਦੋਂ ਰਾਤ ਸਮੇਂ ਰਾਮਲੀਲਾ ਦੇਖ ਕੇ ਵਾਪਸ ਘਰ ਆਏ ਤਾਂ ਦੇਖਿਆ ਕਿ ਘਰ ਦਾ ਸਾਰਾ ਸਮਾਨ ਖਿਲਰਿਆ ਪਿਆ ਸੀ। ਉਨ੍ਹਾਂ ਇਹ ਦੱਸਿਆ ਕਿ ਚੋਰ ਉਨ੍ਹਾਂ ਦੇ ਘਰੋਂ 6000 ਰੁਪਏ ਦੀ ਨਗਦੀ, ਸੋਨੇ ਦੇ ਗਹਿਣਿਆਂ ਤੋਂ ਇਲਾਵਾ ਹੋਰ ਕੀਮਤੀ ਸਮਾਨ ਚੋਰੀ ਕਰਕੇ ਫਰਾਰ ਹੋ ਚੁੱਕੇ ਸਨ। ਉਨ੍ਹਾਂ ਦੱਸਿਆ ਕਿ ਇਸ ਚੋਰੀ ਨਾਲ ਉਨ੍ਹਾਂ ਦਾ 4 ਤੋਂ 5 ਲੱਖ ਰੁਪਏ ਦਾ ਨੁਕਸਾਨ ਹੋ ਗਿਆ, ਜਿਸ ਬਾਰੇ ਸੰਬੰਧਤ ਥਾਣੇ ਦੀ ਪੁਲਿਸ ਨੂੰ ਇਤਲਾਹ ਦੇ ਦਿੱਤੀ ਹੈ। ਉਨ੍ਹਾਂ ਪੁਲਿਸ ਪ੍ਰਸ਼ਾਸਨ ਪਾਸੋਂ ਮੰਗ ਕੀਤੀ ਕਿ ਉਨ੍ਹਾਂ ਦੇ ਹੋਏ ਨੁਕਸਾਨ ਦੀ ਭਰਪਾਈ ਕਰਵਾਈ ਜਾਵੇ। ਪਿੰਡ ਮਸਤ ਨਗਰ ਤੋਂ ਨਵਰੰਗ ਚੈਨਲ ਲਈ ਜਸ ਸ਼ਰਮਾ ਦੀ ਵਿਸ਼ੇਸ਼ ਰਿਪੋਰਟ।
ਨਾ ਭੈਣ ਜੀ ਆਪਣਾ?
ਆਸ਼ਾ ਰਾਣੀ।
ਆਸ਼ਾ ਰਾਣੀ, ਕਿੱਥੇ ਰਹਿੰਦੇ ਆਪਾਂ?
ਮਸਤ ਨਗਰ ਹਰੀਆ।
ਹਾਂ, ਕੀ ਮਾਮਲਾ ਕੀ ਕਿ ਜਿਹੜਾ ਤੁਸੀਂ ਮਤਲਬ ਕਿ ਆਪਣੇ ਘਰ ਦੇ ਬਾਹਰ
ਅਸੀਂ ਰਾਮਲੀਲਾ ਦੇਖਣ ਗਏ ਸੀਗੇ ਤਾਂ ਅਸੀਂ ਜਦੋਂ 1:30 ਵਜੇ ਵਾਪਸ ਆਏ ਅਤੇ ਆ ਕੇ ਜਦੋਂ ਲੋਕ ਬਾਹਰਲਾ ਖੋਲ੍ਹਿਆ ਤਾਂ ਬੱਚੇ ਅੰਦਰ ਆ ਗਏ ਅਤੇ ਮੈਂ ਬਾਥਰੂਮ ਚਲ ਗਈ। ਤਾਂ ਜਦੋਂ ਬੱਚਿਆਂ ਨੇ ਆ ਕੇ ਦੇਖਿਆ ਤਾਂ ਕਹਿੰਦਾ, ਮੰਮਾ ਜੀ, ਤੁਸੀਂ ਲੋਕ ਨਹੀਂ ਲਾਇਆ ਸੀਗਾ? ਮੈਂ ਕਿਹਾ, ਬੇਟਾ, ਮੈਂ ਸਾਰੇ ਲੋਕ ਲਾਏ ਆ। ਕਹਿੰਦਾ, ਮੰਮਾ, ਫਰਿੱਜ 'ਤੇ ਚਾਬੀ ਹੈ ਨਹੀਂ ਗੀ। ਫਰਿੱਜ ਤੋਂ ਚਾਬੀ ਚੱਕ ਕੇ ਉਹਨੇ ਲੋਕ ਖੋਲ੍ਹਿਆ, ਖੋਲ੍ਹ ਕੇ ਅੰਦਰ ਇਹਨਾਂ ਦੇ ਆਹ ਕੁੰਡਾ ਤਾਂ ਖੁੱਲ੍ਹਾ ਹੀ ਹੁੰਦਾ, ਇੱਦਾਂ ਭੇੜਿਆ ਸੀਗਾ ਅਤੇ ਉਹਨਾਂ ਨੇ ਅਲਮਾਰੀ ਵਿੱਚ ਲੋਕਰ ਤੋੜ ਕੇ।
ਹਾਂਜੀ, ਨੁਕਸਾਨ ਕਿੰਨਾ ਕੁ ਹੋ ਗਿਆ ਆਪਣਾ?
5000 ਰੁਪਈਆ ਸੀ ਪੰਜ 5000।
ਹਾਂਜੀ, ਕੈਸ਼ ਕਿੰਨਾ ਜੀ? ਹਾਂ, ਕੋਈ ਹੋਰ ਵੀ?
1500 ਰੁਪਈਆ ਮੇਰੇ ਗੱਲੇ ਵਿੱਚ ਸੀ, ਉਹ ਸੇਫ ਬੱਚਿਆਂ ਨੇ ਰੱਖ ਦਿੰਦੇ ਸੀਗੇ।
ਕੋਈ ਗੋਲਡ ਵਗੈਰਾ ਵੀ ਲੈ ਗਏ?
ਗੋਲਡ ਵੀ ਲੈ ਕੇ।
ਕਿੰਨਾ ਲੈ ਗਏ ਗੋਲਡ?
ਗੋਲਡ ਲੈ ਗਏ 3.5 ਤੋਲੇ ਦਾ, ਚੈਨੀ, ਮੁੰਦੀ, ਟੋਪਸ, ਦੋ ਮੁੰਦੀਆਂ ਛੋਟੀ, ਇੱਕ ਬੇਟੀ ਦੀ।
ਅਤੇ ਕੋਈ ਕੈਮਰਿਆਂ 'ਚ ਆਏ ਬੰਦੇ? ਕੈਮਰੇ ਲੱਗੇ ਆ?
ਨਹੀਂ ਜੀ, ਕੋਈ ਨਹੀਂ ਆਏ ਕੈਮਰੇ 'ਚ।
ਅਤੇ ਪੁਲਿਸ ਸ਼ਿਕਾਇਤ ਕੀਤੀ ਇਸ ਮਾਮਲੇ ਨੂੰ ਲੈ ਕੇ?
ਹਾਂਜੀ, ਕਾਰਵਾਈ ਕੀਤੀ। ਰਾਤੀ 3 ਵਜੇ ਉਹਨਾਂ ਨੂੰ ਫੋਨ ਕੀਤਾ ਸੀ, ਉਹ ਆ ਗਏ ਸੀ।
ਪੁਲਿਸ ਆਈ ਸੀ?
ਹਾਂਜੀ।
ਅਤੇ ਕੀ ਜਿੱਦਾਂ ਹੁਣ ਚੋਰੀ ਦੀਆਂ ਵਾਰਦਾਤਾਂ ਬਹੁਤ ਹੋ ਰਹੀਆਂ, ਕੀ ਪ੍ਰਸ਼ਾਸਨ ਕੋਲ ਮੰਗ ਰੱਖਦੇ ਆਪਾਂ?
ਅਸੀਂ ਤਾਂ ਮੰਗ ਇਹੀ ਰੱਖਦੇ ਆ ਕਿ ਸਾਨੂੰ ਇਨਸਾਫ ਮਿਲਿਆ ਜਾਵੇ।
ਲਗਭਗ ਕਿੰਨਾ ਕੁ ਨੁਕਸਾਨ ਹੋ ਗਿਆ ਆਪਣਾ?
ਲਗਭਗ 4-5 ਲੱਖ ਦਾ ਤਾਂ ਹੋ ਹੀ ਗਿਆ।
ਅਤੇ ਤੁਸੀਂ ਕਿੱਥੇ ਗਏ ਸੀਗੇ?
ਅਸੀਂ ਰਾਮਲੀਲਾ ਦੇਖਣ ਗਏ ਸੀਗੇ।
ਅਤੇ ਜਿੰਦੇ ਵਗੈਰਾ ਕਿੱਦਾਂ?
ਸਾਰੇ ਲੋਕ ਬਾਹਰਲੇ ਗੇਟਾਂ ਦੇ ਲੋਕ ਲੱਗੇ ਹੋਏ ਸੀ, ਉੱਪਰਲਾ ਗੇਟ ਪੌੜੀ ਵਾਲਾ ਤੋੜ ਕੇ ਉੱਧਰ ਦੀ ਆਏ ਆ।
ਮੇਰਾ ਨਾਮ ਹਰਪ੍ਰੀਤ ਹੈ ਜੀ।
ਹਾਂਜੀ?
ਹਰਪ੍ਰੀਤ।
ਹਰਪ੍ਰੀਤ ਜੀ, ਕਿੱਥੇ ਰਹਿੰਦੇ ਆਪਾਂ?
ਮਸਤ ਨਗਰ। ਐਕਚੁਅਲੀ ਸਾਨੂੰ ਰਾਤ ਕਾਲ ਆਈ ਸੀ 3 ਕੁ ਵਜੇ ਦੇ ਕਰੀਬ ਕਿ ਚੋਰੀ ਹੋਈ ਹੈ ਤੇ 100 ਨੰਬਰ 'ਤੇ ਕਾਲ ਵਗੈਰਾ ਕਰ ਦਿੱਤੀ ਸੀਗੀ ਪਹਿਲਾਂ ਤੇ 4 ਕੁ ਵਜੇ ਪੁਲਿਸ ਆਈ ਆ ਤੇ ਉਹ ਆਪਣੀ ਇਨਵੈਸਟੀਗੇਸ਼ਨ ਕਰਕੇ ਗਏ ਆ।
ਸਰ, ਨੁਕਸਾਨ ਕਿੰਨਾ ਕੁ ਹੋ ਗਿਆ ਇਹਨਾਂ ਦਾ?
ਨੁਕਸਾਨ ਜੀ ਇਹਨਾਂ ਦੇ ਕਹਿਣ ਮੁਤਾਬਕ 4-5 ਲੱਖ ਦੇ ਕਰੀਬ ਹੋ ਗਿਆ ਜੀ।
ਕੀ ਕੀ ਲੈ ਗਏ ਸਰ?
ਗੋਲਡ ਸੀ ਇਹਨਾਂ ਦਾ ਤੇ ਬਾਕੀ ਕੈਸ਼ ਵਗੈਰਾ ਸੀਗਾ ਤੇ ਬਾਕੀ ਛੋਟਾ ਮੋਟਾ ਸਮਾਨ ਸੀਗਾ ਜਾਂ ਕੱਪੜੇ ਵਗੈਰਾ ਸੀ ਥੋੜ੍ਹੇ, ਉਹ ਵੀ ਲੈ ਗਏ।
ਅਤੇ ਸਰ, ਇਹ ਕਿੱਥੇ ਗਏ ਹੋਏ ਸੀਗੇ?
ਇਹ ਰਾਮਲੀਲਾ ਦੇਖਣ ਗਏ ਹੋਏ ਸੀਗੇ ਜੀ।
ਅਤੇ ਇਹਨਾਂ ਨੂੰ ਫਿਰ ਕਿੱਦਾਂ ਪਤਾ ਲੱਗਾ?
ਇਹ ਜਦੋਂ ਘਰ ਆਏ ਆ, ਘਰ ਆ ਕੇ ਇਹਨੇ ਦੇਖਿਆ ਜਿੱਥੇ ਚਾਬੀਆਂ ਵਗੈਰਾ ਰੱਖਦੇ ਆ ਤਾਂ ਇਹਨਾਂ ਨੂੰ ਉੱਥੇ ਚਾਬੀਆਂ ਨਹੀਂ ਮਿਲੀਆਂ। ਮੁੰਡੇ ਨੇ ਅੰਦਰ ਆ ਕੇ ਦੇਖਿਆ ਕਿ ਉਹਨੇ ਪੁੱਛਿਆ ਕਿ ਮੰਮਾ, ਕਿ ਅੰਦਰ ਤੁਸੀਂ ਲੋਕ ਵਗੈਰਾ ਨਹੀਂ ਕੀਤਾ ਸੀ ਅਲਮਾਰੀਆਂ ਨੂੰ? ਉਹ ਕਹਿੰਦੇ ਲੋਕ ਕਰਕੇ ਗਏ ਹੋਏ ਸੀ ਤੇ ਜਦੋਂ ਅੰਦਰ ਆ ਕੇ ਦੇਖਿਆ ਤੇ ਸਾਰਾ ਸਮਾਨ ਖਿਲਰਿਆ ਪਿਆ ਸੀ ਉੱਥੇ।
ਜਿਹੜੇ ਚੋਰ ਉੱਪਰੋਂ ਜੀ ਆਏ ਜਾਂ ਕਿੱਦਾਂ, ਮਤਲਬ ਗੇਟ ਰਾਹੀਂ ਆਏ?
ਇਹ ਜੀ ਆਏ ਆ ਤੇ ਇਹਨਾਂ ਦੇ ਘਰ ਦੇ ਬੈਕ ਸਾਈਡ ਦੇ ਉੱਤੇ ਖੇਤ ਵਗੈਰਾ ਪੈਂਦੇ ਆ, ਉੱਧਰੋਂ ਉਹ ਚੜ੍ਹੇ ਆ ਪਿੱਛੇ ਉੱਪਰ।
ਅਤੇ ਕੋਈ ਕੈਮਰੇ ਵਗੈਰਾ ਲੱਗੇ ਇੱਥੇ ਆਪਣੇ?
ਕੈਮਰੇ ਨਹੀਂ, ਇੱਥੇ ਤਾਂ ਕੋਈ ਨਹੀਂ ਹੈਗਾ ਜੀ। ਇੱਧਰ ਮੇਨ ਰੋਡ ਦੇ ਉੱਤੇ ਕੈਮਰਾ ਆ ਅਤੇ ਉਹ ਵਾਲੇ ਚੈੱਕ ਕਰਨਾ ਆ।
ਕੋਈ ਕੈਮਰਿਆਂ ਦੇ ਵਿੱਚ ਆਏ ਬੰਦੇ, ਵਿਅਕਤੀ?
ਨਹੀਂ, ਹਾਲੇ ਕੈਮਰਿਆਂ ਦਾ ਵੀ ਕੋਈ ਨਹੀਂ ਕੋਈ।
ਅਤੇ ਇਸ ਮਾਮਲੇ ਨੂੰ ਲੈ ਕੇ ਪੁਲਿਸ ਸ਼ਿਕਾਇਤ ਕੀਤੀ ਸਰ?
ਪੁਲਿਸ ਸ਼ਿਕਾਇਤ ਕਰ ਦਿੱਤੀ ਹੈ ਜੀ। ਪੁਲਿਸ ਆਈ ਸੀ, ਉਹ ਆਪਣੀ।
ਅਤੇ ਪੁਲਿਸ ਆਈ ਸੀ ਮੌਕੇ 'ਤੇ ਸਰ?
ਹਾਂਜੀ, ਮੌਕਾ ਦੇਖ ਗਈ ਹੈ ਪੁਲਿਸ ਜੀ।